ਅੱਜ ਤੁਹਾਨੂੰ ਬਟਾਲੇ ਦੀ ਐਸੀ ਧੀ ਨਾਲ ਮਿਲਾਉਂਦੇ ਹਾਂ ਜਿਹੜੀ ਇੱਕ ਕੁਕਿੰਗ ਦਾ ਕੰਮ ਇੱਕ ਕੰਮ ਸਿੱਖਿਆ ਦਾ ਔਰ ਸਿੱਖਦੇ ਨਾਲ YouTube ਤੋਂ ਸਿੱਖ ਕੇ ਔਰ ਆਪਣੇ ਪਰਿਵਾਰ ਨੂੰ ਨਾਲ ਵੱਖਰੀਆਂ ਵੱਖਰੀਆਂ ਡਿਸ਼ਾਂ ਖਵਾਉਂਦੀ ਵੀ ਹੈ ਔਰ ਬਣਾਉਂਦੀ ਵੀ ਹੈ। ਔਰ ਬੇਟੀ ਹੈ ਜਿਹੜੀ ਅਠਾਰਾਂ ਸਾਲ ਦੀ ਬੇਟੀ ਹੈ ਔਰ ਚਾਲੀ ਤਰ੍ਹਾਂ ਦੀਆਂ, ਚਾਲੀ ਦੇ ਲਗ ਲਗਭਗ ਜਿਹੜੀਆਂ ਡਿਸ਼ਾਂ ਬਣਾ ਰਹੀ ਹੈ। ਆਪਾਂ ਗੱਲ ਵੀ ਕਰਦੇ ਬੇਟੀ ਦੇ ਨਾਲ। ਬੇਟਾ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਤ੍ਰਿਪਦੀਪ ਕੌਰ ਹੈ।
ਬੇਟਾ, ਕਿੰਨੀਆਂ ਡਿਸ਼ਾਂ ਬਣਾ ਲੈਂਦੇ ਹੋ?
ਜੀ, ਅਪਰੋਕਸੀਮੇਟਲੀ ਥਰਟੀ ਫੋਰਟੀ ਮੈਂ ਡਿਸ਼ਿਸ ਘਰੇ ਬਣਾ ਲੈਂਦੀ ਹਾਂ।
ਕਿੰਨੀ ਕੁ ਬਣਾ, ਕਿਹੜੇ ਕਿਹੜੇ ਤਰ੍ਹਾਂ ਦੇ ਕੀ ਬਣਾ ਲੈਂਦੇ ਹੋ ਉਹਦੇ ਬਾਰੇ?
ਜੀ, ਚਾਹੇ ਉਹ ਪੰਜਾਬੀ ਡਿਸ਼ ਹੋਏ, ਸਾਊਥ ਇੰਡੀਅਨ ਹੋਏ, ਗੁਜਰਾਤੀ ਹੋਏ ਜਾਂ Italian pizza, burger, ice creams, chole bhature, ਟਿੱਕੀ ਅਤੇ ਡੋਸਾ, ਇਡਲੀ, ਸਾਂਬਰ ਅਤੇ ਢੋਕਲਾ। ਜੀ।
ਬੇਟਾ, ਇਹ ਜਾਂਚ ਕਿੱਥੋਂ ਸਿੱਖੀ ਹੈ ਵਾਲੀ?
ਜੀ, ਸਭ ਤੋਂ ਪਹਿਲਾਂ ਮੇਰੀ ਮੰਮਾ ਨੇ ਮੈਨੂੰ ਬਹੁਤ ਟ੍ਰੇਨ ਕੀਤਾ ਸਭ ਚੀਜ਼ਾਂ ਵਿੱਚ। ਮੇਰੇ ਮੰਮਾ ਨੂੰ ਸਭ ਕੁਛ ਬਣਾਉਣਾ ਆਉਂਦਾ ਸੀ, ਕਾਫੀ ਕੁਛ, ਅਤੇ ਉਹਨਾਂ ਨੇ ਮੈਨੂੰ ਸਿਖਾਇਆ ਜਦੋਂ ਕਿ ਮੈਂ ਫਰੀ ਰਹਿੰਦੀ ਸੀ ਘਰੇ ਛੁੱਟੀਆਂ ਵਿੱਚ, ਅਤੇ ਫਿਰ ਆਪਾਂ ਦੋਵਾਂ ਨੇ ਐਕਸਪੈਰੀਮੈਂਟ ਕੀਤੇ ਅਤੇ ਹੁਣ ਆਪਾਂ ਬਹੁਤ ਜ਼ਿਆਦਾ ਅੱਛਾ ਬਣਾ ਲੈਂਦੇ ਹਾਂ।
ਬੇਟਾ, ਬੱਚੇ ਜਿਹੜੇ ਅੱਜ ਕੱਲ੍ਹ ਦੇ ਆ, ਜਿਹੜੇ ਸੋਸ਼ਲ ਮੀਡੀਆ ਦੇ ਨਾਲ ਜੁੜੇ ਦੇ ਆ, ਜਿਸ ਤਰ੍ਹਾਂ ਗੇਮਾਂ ਖੇਡਦੇ, ਉਹ ਕਰਦੇ, ਪਰ ਤੁਸੀਂ ਇੱਕ ਰਸੋਈ ਦੇ ਨਾਲ ਕਹੋ, ਰਸੋਈ ਜਿਹੜੀਆਂ ਲੜਕੀਆਂ ਅੱਜ ਕੱਲ੍ਹ ਨੇ ਰਸੋਈ ਦਾ ਕੰਮ ਕਰਨ 'ਚ ਖੁਸ਼ ਵੀ ਨਹੀਂ ਹੈਗੀਆਂ, ਪਰ ਤੁਹਾਡਾ ਧਿਆਨ ਇੱਧਰ ਨੂੰ ਕਿਸ ਤਰ੍ਹਾਂ?
ਜੀ, ਮੇਰੀ ਫਰੈਂਡਸ ਵੀ ਹੈ ਕਾਫੀ ਜਿਨ੍ਹਾਂ ਨੂੰ ਕੁਛ ਬਣਾਉਣਾ ਨਹੀਂ ਆਉਂਦਾ, ਲੇਕਿਨ ਮੇਰਾ ਇਨਵੋਲਵਮੈਂਟ ਹੈ ਇਹਦੇ ਵਿੱਚ ਕਿਉਂਕਿ ਮੈਨੂੰ ਅੱਛਾ ਲੱਗਦਾ ਬਣਾਉਣਾ, ਮੇਰਾ ਇੰਟਰਸਟ ਹੈ। ਸ਼ੁਰੂ ਤੋਂ ਹੀ ਮੇਰਾ ਇੰਟਰਸਟ ਸੀ ਕਿ ਜੋ ਮੈਂ ਓਕੂਪੇਸ਼ਨ ਕਰਨਾ ਉਹਦੇ ਨਾਲ ਨਾਲ ਜਿਹੜਾ ਮੇਰਾ ਇੰਟਰਸਟ ਹੈ ਮੈਂ ਉਹਨੂੰ ਜ਼ਰੂਰ ਫੋਲੋ ਕਰਾਂ ਅਤੇ ਮੈਂ ਕੰਮ ਜ਼ਰੂਰ ਕਰਾਂ ਅਤੇ ਇੰਟਰਸਟ ਇਹਦਾ ਮਾਰਨਾ ਨਹੀਂ ਚਾਹੀਦਾ।
ਫਿਰ ਫਿਰ ਕਿਹੜੀ ਕਿਹੜੇ, ਜਿਸ ਤਰ੍ਹਾਂ ਇੰਡੀਅਨ ਬਣਾ ਲਿਆ, ਪੰਜਾਬ ਦੇ ਬਣਾਉਂਦੇ, ਹੋਰ ਕਿਹੜੀ ਕਿਹੜੀ ਸਟੇਟ ਦੀਆਂ ਜਿਹੜੇ ਡਿਸ਼ਾਂ ਤੁਸੀਂ ਬਣਾ ਕੇ ਆਪਣੇ ਮੰਮਾ ਪਾਪਾ ਨੂੰ ਖਵਾਉਂਦੇ?
ਜੀ, ਮੈਂ ਗੁਜਰਾਤੀ ਵਿੱਚ ਢੋਕਲਾ ਬਣਾ ਲੈਂਦੀ ਹਾਂ ਅਤੇ ਫਾਫੜਾ ਵੀ ਟਰਾਈ ਕੀਤਾ ਹੋਇਆ ਮੈਂ, ਅਤੇ ਸਾਊਥ ਇੰਡੀਅਨ ਵਿੱਚ ਡੋਸਾ, ਵੜੇ, ਇਡਲੀ, ਅਤੇ ਹੁਣ ਮੈਂ ਇਡਲੀ ਬਣਾ ਰਹੀ ਹਾਂ।
ਫਿਰ ਉਹਨਾਂ ਦੇ ਰਸਤੇ ਰੁਸਤੇ ਮਿਲ ਜਾਂਦੀ ਇੱਧਰ?
ਜੀ।
ਮੰਮਾ ਨਾਲ ਕੰਮ ਕਰਦੇ ਕਿ ਆਪੇ ਸਿੱਖਿਆ ਸਭ ਕੁਛ?
ਸਭ ਪਹਿਲਾਂ ਮੰਮਾ ਨਾਲ ਹੀ ਕੰਮ ਕਰਨਾ ਸਟਾਰਟ ਕੀਤਾ। ਮੰਮਾ ਨੇ ਮੈਨੂੰ ਕਿਚਨ ਵਿੱਚ ਇਨਵੋਲਵ ਕਰਾਇਆ। ਫਿਰ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਰੋਟੀ ਹੁੰਦੀ ਸਭ ਤੋਂ ਪਹਿਲਾਂ ਸਟੈਪ, ਰੋਟੀ ਬਣਾਉਣੀ ਸਿਖਾਈ, ਉਹਨੂੰ ਗੋਲ ਕਿੱਦਾਂ ਕਰਨਾ ਹੈ, ਬਸ ਰੋਟੀ ਤੋਂ ਸਟਾਰਟ ਹੋਇਆ ਸਾਰਾ ਕੁਛ ਅਤੇ ਹੁਣ ਆਪ ਸਭ ਕੁਛ ਬਣਾ ਲੈਂਦੀ।
ਕਦੀ ਇੱਦਾਂ ਵੀ ਹੁੰਦਾ ਵੀ ਸਕੂਲ ਬਣਾ ਕੇ ਖੜ੍ਹਿਆ ਹੋਏ ਅਤੇ ਉਹ ਬਹੁਤ ਜ਼ਿਆਦਾ ਸਹੇਲੀਆਂ ਕਹਿ ਦਿੰਦੀਆਂ ਵੀ ਨਹੀਂ, ਇਹ ਚੀਜ਼ਾਂ ਹਰ ਵਾਰੀ ਬਣਾ ਕੇ ਲਿਆਇਆ ਕਰੋ?
ਜੀ ਬਿਲਕੁਲ, ਮੈਂ ਜਦੋਂ ਆਪਣੀ ਫਰੈਂਡਸ ਨੂੰ ਸਭ ਪਹਿਲੀ ਵਾਰ ਇਡਲੀ ਟਰਾਈ ਕਰਾਈ, ਉਹਨਾਂ ਨੂੰ ਇੰਨੀ ਅੱਛੀ ਲੱਗੀ ਕਿ ਜਦੋਂ ਵੀ ਦੁਬਾਰਾ ਮੈਂ ਇਡਲੀ ਲੈ ਕੇ ਜਾਂਦੀ ਹਾਂ ਤਾਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਜਲਦੀ ਜਲਦੀ ਸਾਨੂੰ ਮਿਲੇ।
ਪਾਪਾ ਦੀ ਡਿਸ਼ ਕਿਹੜੀ ਹੈ ਜਿਹੜੀ ਕਹਿਣ ਪਾਪਾ ਵੀ ਕਹਿੰਦੇ ਬੇਟਾ ਜਾ ਬਣਾ ਕੇ ਖਵਾ?
ਜੀ, ਪਾਪਾ ਨੂੰ ਵੀ ਬੜਾ ਅੱਛਾ ਲੱਗਦਾ। ਕੱਲ੍ਹ ਆਪਾਂ ਟਿੱਕੀ ਬਣਾਈ ਸੀ ਘਰੇ, ਪਾਪਾ ਨੂੰ ਵੀ ਬਹੁਤ ਅੱਛੀ ਲੱਗੀ ਅਤੇ ਮੇਰੇ ਪਾਪਾ ਵੀ ਬਹੁਤ ਅੱਛੇ ਕੁੱਕ ਕਰਦੇ ਆ ਅਤੇ ਉਹਨਾਂ ਦਾ ਬਰਗਰ ਵੀ ਬਹੁਤ ਟੇਸਟੀ ਹੁੰਦਾ ਪਾਪਾ ਦਾ, ਅਤੇ ਮੈਂ ਉਹਨਾਂ ਵਾਂਗੂ ਹੀ ਬਣਾਉਂਦੀ ਹਾਂ।
ਜਿਹੜਾ ਕੁਕਿੰਗ ਦਾ ਸ਼ੌਕ ਹੈ, ਲੱਗਦਾ ਪਰਿਵਾਰ 'ਚ ਹੀ ਸਾਰਾ ਹੈਗਾ।
ਜੀ ਬਿਲਕੁਲ, ਮੇਰੇ ਪਾਪਾ ਵੀ ਬਹੁਤ ਅੱਛਾ ਕੁੱਕ ਕਰਦੇ ਆ, ਮੇਰੇ ਮਦਰ ਵੀ ਅਤੇ ਬਾਕੀ ਰਿਲੇਟਿਵਸ ਵੀ ਬਹੁਤ ਅੱਛਾ ਕੁੱਕ ਕਰਦੇ ਆ, ਅਤੇ ਇਸ ਲਈ ਮੇਰੇ ਅੰਦਰ ਵੀ ਇੰਟਰਸਟ ਆਇਆ।
ਬੇਟਾ, ਜਦੋਂ ਕਿਤੇ ਜਾਂਦੇ ਹੋ, ਉੱਥੇ ਵੀ ਰਿਸ਼ਤੇਦਾਰ ਵੀ ਕਹਿ ਦਿੰਦੇ, ਬੇਟਾ ਆਹ ਬਣਾ ਕੇ ਖਵਾ, ਕਿਉਂਕਿ ਤੇਰਾ ਫਿਰ ਚੈਨਲ ਵੀ ਆਪਣਾ।
ਜੀ ਬਿਲਕੁਲ, ਹੁਣ ਮੇਰੀ ਮਾਸੀ ਵੀ ਮੈਨੂੰ ਕਾਲ ਵਗੈਰਾ ਕਰਦੇ ਸੀ ਕਿ ਜਦੋਂ ਤੂੰ ਆਉਂਗੀ ਤਾਂ ਮੈਂ ਤੇਰੇ ਕੋਲ ਜ਼ਰੂਰ ਸਿੱਖਣੀ ਹੈ ਤੇਰੀ ਰੈਸਿਪੀਜ਼। ਸਾਰੇ ਕਹਿੰਦੇ ਆ। ਉਹ ਜਦੋਂ ਮੈਂ ਆਪਣੇ ਨਾਨਕੇ ਵੀ ਜਾਂਦੀ, ਉਹ ਵੀ ਕਹਿੰਦੇ ਪੀਜ਼ਾ ਬਣਾ ਕੇ ਖਵਾ ਅੱਜ, ਮੈਗੀ ਬਣਾ ਕੇ ਖਵਾ, ਅਲੱਗ ਅਲੱਗ ਡਿਸ਼ਿਸ।
ਲੱਗਦਾ ਨਹੀਂ ਵੀ ਮੈਂ ਤਾਂ ਛੁੱਟੀਆਂ ਕੱਟਣ ਗਈ ਤੇ ਪਰ ਇਹਨਾਂ ਨੇ ਮੈਨੂੰ ਕੰਮ ਲਾ ਦਿੱਤਾ?
ਉਹ ਮੇਰੇ ਜਾਂਦੇ ਹੀ ਨਵੀਂ ਨਵੀਂ ਆਪਣੇ ਸਾਰੇ ਇੰਗਰੀਡੀਅੰਟਸ ਉਹਨਾਂ ਨੇ ਤਿਆਰ ਕੀਤੇ ਹੁੰਦੇ ਆ, ਜੋ ਵੀ ਮੈਂ ਬਣਾਉਣਾ ਹੁੰਦਾ, ਤਾਂ ਉਹਨਾਂ ਨੂੰ ਬਹੁਤ ਅੱਛਾ ਲੱਗਦਾ ਹੈ।
ਬੇਟਾ, ਕੀ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਲੜਕੀਆਂ ਆਪਣੇ ਕੰਮ ਮੰਮਾ ਪਾਪਾ ਨੂੰ ਜਿਹੜਾ ਨਹੀਂ ਕੰਮ ਕਰਾਉਂਦੀਆਂ ਔਰ ਰਸੋਈ ਤੋਂ ਜਾਣ ਤੋਂ ਅੱਜ ਕੱਲ੍ਹ ਦੇ ਬੱਚੇ ਜਿਹੜੇ ਕੋਈ ਪਰਹੇਜ਼ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਜੀ, ਅੱਜ ਕੱਲ੍ਹ ਬਹੁਤ ਬੱਚੇ ਜਿਹੜੇ ਆ ਉਹ ਨਹੀਂ ਆਉਂਦੇ ਕਿਚਨ ਦੇ ਵਿੱਚ, ਉਹਨਾਂ ਨੂੰ ਬੁਰਾ ਲੱਗਦਾ ਹੈ, ਬਟ ਤੁਹਾਨੂੰ ਕਿਚਨ ਵਿੱਚ ਇਨਵੋਲਵ ਹੋਣਾ ਚਾਹੀਦਾ, ਕਿਉਂਕਿ ਅੱਗੇ ਜਾ ਕੇ ਵੀ ਕਿਚਨ ਬਹੁਤ ਇੰਪੋਰਟੈਂਟ ਹੈ। ਜੇ ਤੁਸੀਂ ਹੋਸਟਲ ਵੀ ਪੈ ਜਾਂਦੇ, ਤੁਹਾਨੂੰ ਖੁਦ ਕੁੱਕ ਕਰਨਾ ਹੀ ਪੈਣਾ ਹੈ, ਅਤੇ ਜੇ ਤੁਸੀਂ ਪਹਿਲਾਂ ਹੀ ਇਸ ਚੀਜ਼ ਵਿੱਚ ਇਨਵੋਲਵ ਹੋ ਜਾਓਗੇ, ਉੱਤੇ ਕੰਮ ਕਰੋਗੇ ਅਤੇ ਅੱਛਾ ਕੰਮ ਕਰੋਗੇ ਅਤੇ ਕੰਸਿਸਟੈਂਸੀ ਬਣਾਈ ਰੱਖੋਗੇ ਨਾ, ਤਾਂ ਫਿਰ ਤੁਹਾਨੂੰ ਕੋਈ ਡਿਫੀਕਲਟੀ ਨਹੀਂ ਹੋਊਗੀ ਅੱਗੇ ਜਾ ਕੇ।
ਬੇਟਾ, ਸੁਪਨਾ ਕੀ ਹੈ ਮਾਂ ਬਾਪ ਮਾਂ ਬਾਪ ਦਾ ਵੀ ਬਣਨਾ ਕੀ ਹੈ ਤੁਸੀਂ?
ਜੀ, ਮੈਂ ਟੀਚਰ ਬਣਨਾ ਹੈ, ਲੈਕਚਰਾਰ ਗੌਰਮੈਂਟ ਸਕੂਲ 'ਚ, ਅਤੇ ਮੇਰੇ ਮਦਰ ਫਾਦਰ ਦਾ ਇਹੀ ਸੁਪਨਾ ਹੈ, ਅਤੇ ਬਾਕੀ ਜੋ ਹੈ ਮੈਂ ਕੁਕਿੰਗ ਨੂੰ ਇੱਦਾਂ ਹੀ ਆਪਣੀ ਕੰਸਿਸਟੈਂਸੀ ਬਣਾਈ ਰੱਖਣੀ ਕੁਕਿੰਗ ਦੇ ਵਿੱਚ।
ਬੇਟਾ, ਪੜ੍ਹਾਈ ਦੇ ਨਾਲ ਨਾਲ ਕੁਕਿੰਗ ਜਿਹੜੀ ਆ, ਫਿਰ ਕਿਸ ਤਰ੍ਹਾਂ ਟਾਈਮ ਕੱਢਦੇ? ਕਿਉਂਕਿ ਜਿਹੜਾ ਬੱਚਾ ਪੜ੍ਹਦਾ ਉਹ ਫਿਰ ਮਸਾਂ ਹੀ ਕਿਤੇ ਰਸੋਈ ਵੱਲ ਆਉਂਦਾ।
ਜੀ, ਸਟੱਡੀ ਵੀ ਬਹੁਤ ਡਿਫੀਕਲਟ ਹੈ, ਮੈਂ ਨੋਨ ਮੈਡੀਕਲ ਕੀਤੀ ਆ ਮੈਂ, ਬਟ ਮੈਂ ਸਟਿਲ ਨਾਲ ਆਪਣੇ ਟਾਈਮ ਨਿਕਾਲਿਆ ਕੁਛ ਇੱਕ ਅੱਧਾ ਘੰਟਾ, ਅਤੇ ਮੈਂ ਨਾਲ ਨਾਲ ਕੁਕਿੰਗ ਵੀ ਕੀਤੀ।
ਗੱਲ ਵੀ ਕਰਦੇ ਬੇਟੀ ਦੀ ਮੰਮਾ ਦੇ ਨਾਲ, ਕਿਉਂਕਿ ਮੰਮਾ ਨੇ ਹੀ ਹ- ਜਿਹੜਾ ਹਰ ਕੰਮ ਜਿਹੜਾ ਸਿਖਾਇਆ ਬੇਟੀ ਨੂੰ ਬਣਾਉਣਾ, ਔਰ ਆਪਾਂ ਗੱਲ ਵੀ ਕਰਦੇ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਰਛਪਾਲ ਕੌਰ।
ਭੈਣ ਜੀ, ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਇਸ ਕੰਮ 'ਚ ਨਹੀਂ ਹੁੰਦੀ, ਰੋਟੀ ਬਣਾਉਣ 'ਚ ਜਾਂ ਰਸੋਈ 'ਚ ਜਾਣ 'ਤੇ, ਪਰ ਆਪਣੀ ਬੇਟੀ ਨੂੰ ਤੁਸੀਂ ਇੱਕ ਇੱਧਰ ਨੂੰ ਜਿਹੜਾ ਪਾਇਆ, ਪਰ ਬੇਟੀ ਜਿਹੜੀ ਬਹੁਤ ਚੀਜ਼ਾਂ ਵੀ ਸਿੱਖ ਗਈ, ਕੀ ਲੱਗਦਾ ਤੁਹਾਨੂੰ?
ਹਾਂਜੀ, ਠੀਕ। ਨਹੀਂ, ਮੈਂ ਤਾਂ ਸਭ ਨੂੰ ਇਹੀ ਮੈਸੇਜ ਦੇਵਾਂਗੀ ਕਿ ਮੈਨੂੰ ਮਤਲਬ ਸਭ ਬੇਟੀਆਂ ਨੂੰ ਸਟੱਡੀ ਦੇ ਨਾਲ ਇਹ ਕੰਮ ਵੀ ਕਰਨਾ ਚਾਹੀਦਾ, ਮਤਲਬ ਜੋ ਮਰਜ਼ੀ, ਜਿੰਨਾ ਮਰਜ਼ੀ ਕੋਈ ਪੜ੍ਹ ਲਏ, ਇਹ ਕੰਮ ਤਾਂ ਕਰਨਾ ਪੈਣਾ ਹੈ ਅਤੇ ਆਪਣੇ ਹੱਥੀਂ ਬੱਚਿਆਂ ਨੂੰ ਇਹ ਆਉਣਾ ਚਾਹੀਦਾ ਸਟ ਮਤਲਬ ਕਿਚਨ ਦਾ ਕੰਮ। ਅਤੇ ਮੈਨੂੰ ਬਹੁਤ ਪ੍ਰਾਊਡ ਫ ਮਤਲਬ ਫੀਲ ਹੁੰਦਾ ਕਿ ਸਭ ਬੱਚਿਆਂ ਨੂੰ ਇਸ ਤਰ੍ਹਾਂ ਹੀ ਕਰਨਾ ਚਾਹੀਦਾ।
ਕਿੰਨੀ ਕੁ ਮਿਹਨਤ ਲੱਗੀ? ਕਿਉਂਕਿ ਬੇਟੀ ਚਾਲੀ ਚਾਲੀ ਦੇ ਲਗਭਗ ਜਿਹੜੀਆਂ ਡਿਸ਼ਾਂ ਬਣਾ ਲੈਂਦੀ ਹੈ ਔਰ ਵੱਖਰੇ ਵੱਖਰੇ ਸਟੇਟਾਂ ਦੀਆਂ ਜਿਹੜੀਆਂ ਡਿਸ਼ਾਂ ਬਣਾ ਲੈਂਦੀ ਹੈ।
ਵਰਕਿੰਗ ਕਰੇਗੀ ਤਾਂ ਮਤਲਬ ਉਹਦਾ ਮਤਲਬ ਇਹਨੂੰ ਹੀ ਫਲ ਮਿਲੇਗਾ। ਮਤਲਬ ਕਰਦੀ ਆ ਹਾਰਡ ਵਰਕਿੰਗ ਪੂਰਾ ਅਤੇ ਮਿਹਨਤ ਤੁਹਾਨੂੰ ਪਤਾ ਹੀ ਆ ਲੱਗਦੀ ਹੈ, ਇਹਦੇ ਵਿੱਚ ਟਾਈਮ ਵੀ ਲੱਗਦਾ ਹੈ ਅਤੇ ਇਹ ਸਟੱਡੀ ਤੋਂ ਬਾਅਦ ਇਹ ਕੰਮ ਇਹ ਕਰਦੀ ਆ।
ਪੜ੍ਹਾਈ ਤੋਂ ਆਣ ਕੇ ਫਿਰ ਇੱਧਰ ਨੂੰ ਵੀ ਨਾਲ ਟਾਈਮ ਬੜਾ।
ਹਾਂਜੀ, ਇਹ ਸਟੱਡੀ ਵੀ ਕਰਦੀ, ਸਟੱਡੀ ਤੋਂ ਬਾਅਦ ਜਦੋਂ ਇਹਦੇ ਕੋਲ ਫਰੀ ਟਾਈਮ ਹੁੰਦਾ ਜੇ ਤਾਂ ਫਿਰ ਰੈਸਪੀ 'ਚ ਆਪਣਾ ਟਾਈਮ ਦਿੰਦੀ ਆ।
ਕਹਿੰਦੀ ਜਦੋਂ ਰਿਸ਼ਤੇਦਾਰਾਂ ਦੇ ਜਾਂਦੀ, ਉੱਥੇ ਵੀ ਉਹ ਰਿਸ਼ਤੇਦਾਰ ਕਹਿ ਦਿੰਦੇ ਵੀ ਆਹ ਆਹ ਡਿਸ਼ਾਂ ਬਣਾ ਕੇ ਖਵਾਓ।
ਹਾਂਜੀ, ਉਹ ਵੀ ਕਹਿੰਦੇ ਕਿ ਸਾਡੇ ਕੋਲ ਆਏਂਗੀ ਤਾਂ ਮਤਲਬ ਇਹ ਡਿਸ਼ ਬਣਾ ਕੇ ਮਤਲਬ ਦਈ। ਈਵਨ ਕਿ ਇਹਦੀ ਵੀਡੀਓ ਦੇਖ ਕੇ ਉਹਨਾਂ ਨੂੰ ਮਤਲਬ ਅੱਛਾ ਲੱਗਦਾ ਕਿ ਸਾਡੀ ਮਤਲਬ ਖਾਨਦਾਨ ਦੀ ਬੇਟੀ ਮਤਲਬ ਅੱਗੇ ਇੰਪਰੂਵ ਕਰ ਰਹੀ ਆ। ਅਤੇ ਮਤਲਬ
ਕੀ ਬਣਾਉਣਾ ਚਾਹੁੰਦੇ ਬੇਟੀ ਨੂੰ ਤੁਸੀਂ?
ਇਹ ਦੇਖੋ ਭਾਜੀ, ਅੱਗੇ ਕਿਸਮਤ ਕੀ ਲਿਆਉਂਦੀ। ਵੈਸੇ ਤਾਂ ਇਹ ਟੀਚਰ ਲਾਈਨ 'ਚ, ਮਤਲਬ ਟੀਚਰ ਲਾਈਨ ਦੇ ਬਾਅਦ ਇਹ ਪਾਰਟ ਟਾਈਮ ਇਹ ਕੰਮ ਕਰਨਾ ਚਾਹੁੰਦੀ ਆ, ਮਤਲਬ ਕੁਕਿੰਗ ਦਾ।
ਇਹ ਸੁਣਿਆ ਤੁਸੀਂ ਬੇਟੀ ਦੀ ਮੰਮਾ ਨੂੰ ਵੀ, ਪਰ ਬੇਟੀ ਨੇ ਕਿਹਾ ਵੀ ਜਿਹੜੀ ਕੁਕਿੰਗ ਲਾਈਨ ਹੈ, ਕੁਕਿੰਗ ਲਾਈਨ ਦੇ ਵਿੱਚ ਜਿਹੜਾ ਵਾ ਮੈਂ ਇਹ ਇੱਕ ਸ਼ੌਂਕ ਨਾਲ ਕਰਦੀ, ਪਰ ਮੈਂ ਜਿਹੜੀ ਟੀਚਰ ਬਣਨਾ ਚਾਹੁੰਦੀ ਹਾਂ। ਉਹ ਟੀਚਰ ਵਾਸਤੇ ਹੀ ਪੜ੍ਹਾਈ ਕਰਦੀ ਹੈ। ਪਰ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੀਆਂ ਬੇਟੀਆਂ ਰਸੋਈ 'ਚ ਨਹੀਂ ਆਉਣੇ ਚਾਹੁੰਦੇ, ਉਹਨਾਂ ਦੇ ਵਿੱਚ ਕੋਈ ਨਾ ਕੋਈ ਹੁਨਰ ਹੁੰਦਾ, ਆਪਣਾ ਹੁਨਰ ਜਿਹੜਾ ਸਾਹਮਣੇ ਲਿਆਉਣਾ ਚਾਹੀਦਾ ਲੋਕਾਂ ਦੇ। ਮੈਂ ਬਟਾਲਾ ਤੋਂ Vicky Malik.